ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਇਹ ਮੇਰੀ ਵੀਡੀਓ ਸਿੱਧਮ ਸਿੱਧੀ ਸੀਐਮ ਭਗਵੰਤ ਮਾਨ ਨੂੰ ਹੈ, ਸਿੱਧਮ ਸਿੱਧੀ। ਜੇਕਰ ਉਹ ਕੰਮ ਕਰ ਰਿਹਾ ਨਸ਼ੇ ਵਿਰੁੱਧ, ਸੱਚੇ ਦਿਲੋਂ ਕੰਮ ਕਰਨਾ ਚਾਹੁੰਦਾ ਹੈ, ਤਾਂ ਜਿਹੜੀ ਆ ਕੁੜੀ ਫੜੀ ਆ ਥਾਰ ਵਾਲੀ, ਚੱਕ ਫਤਿਹ ਸਿੰਘ ਵਾਲੀ, ਇਹਦੀ ਪੂਰੀ ਅਗਲਾ ਪਿਛਲਾ ਕੁੰਡਲੀ ਕੱਢੇ, ਨਾਲ ਇਹਦੇ ਜੋ ਕਰਪਟ ਅਫਸਰ ਨੇ, ਦੋ ਅਫਸਰਾਂ ਦੇ ਨਾਂ ਤਾਂ ਸਿੱਧਮ ਸਿੱਧੇ ਆ ਰਹੇ ਨੇ, ਲੈ ਰਹੀ ਆਪ, ਅੰਦਰੋਂ ਖਬਰ ਹੈ। ਇਹਨੂੰ ਬਿਠਾਓ ਸਾਹਮਣੇ ਕੁਰਸੀ ਤੇ ਬਿਠਾ ਕੇ 2 ਮਿੰਟਾਂ ਸਾਰਾ ਅਗਲਾ ਪਿਛਲਾ ਦੱਸ ਦੂ ਹੱਗਿਆ ਮੂਤਿਆ ਇਹਨੇ ਕੀ ਕੁਛ ਕਰਿਆ। ਇਹਦਾ ਭਾਈ ਬੈਕਗ੍ਰਾਉਂਡ ਮੈਂ ਦੱਸ ਦਿੰਦਾ। ਇਹ ਚੱਕ ਫਤਿਹ ਸਿੰਘ ਵਾਲੇ ਦੀ ਇੱਕ ਦਲਿਤ ਪਰਿਵਾਰ ਦੀ ਕੁੜੀ ਹੈ। ਸੁਖਬੀਰ ਸਿੰਘ ਬਾਦਲ ਦੇ ਨਾਨਕੇ ਨੇ ਉੱਥੇ ਆਪਣੇ, ਉਹਦੇ ਮਾਮੇ ਦੇ ਮੁੰਡੇ ਲਾਲੀ ਬਾਦਲ ਨੇ ਇਹ ਭਰਤੀ ਕਰਾਈ ਹੈ, ਜਿਹੜੀ ਅਸਲੀ ਗੱਲ ਹੈ, ਹਨਾ। ਗੱਲ ਕਰ, ਉਹਨਾਂ ਨੇ ਤਾਂ ਆਪਦੇ ਪਿੰਡ ਦੀ ਕੁੜੀ ਭਰਤੀ ਕਰਾਤੀ, ਵਧੀਆ ਇੱਕ ਵਧੀਆ ਕਰਿਆ ਵੀ ਸਾਡੇ ਪਿੰਡ ਦੀ ਕੁੜੀ ਵਿਚਾਰੀ, ਮਾਂ ਬਾਪ ਦਿਹਾੜੀਆਂ ਕਰਦਾ ਜਾਂ ਉਹ, ਹਨਾ, ਵੀ ਉਹ ਗਰੀਬ ਗੁਰਬਾ ਹੈ, ਉਹਨਾਂ ਨੇ ਤਾਂ ਭਰਤੀ ਕਰਾਤੀ ਵੀ ਚਲੋ ਇਹ ਕਰੋ। ਉਹਨਾਂ ਨੂੰ ਕੀ ਪਤਾ ਸੀ ਵੀ ਇਹੋ ਜਿਹਾ ਕੁਛ ਕਰੂ। ਉਸ ਤੋਂ ਬਾਅਦ ਇਹ 2-3 ਸਾਲ ਮਾਨਸਾ ਰਹੀ ਹੈ, ਫਿਰ ਬਠਿੰਡੇ ਰਹੇ ਬਾਗੀ। ਦੋ ਵੱਡੇ ਅਫਸਰਾਂ ਦੇ ਨਾਂ ਆ ਰਹੇ ਨੇ ਜੀ, ਸਿੱਧਮ ਸਿੱਧੇ ਇਹਨਾਂ ਨਾਲ ਇਹਦੇ ਸਬੰਧ ਨੇ। ਇੱਕ ਆਮ ਦਿਹਾੜੀਦਾਰ ਪਰਿਵਾਰ ਦੀ ਕੁੜੀ ਐਡਾ ਅਰਬਾਂ ਖਰਬਾਂ ਦੀ ਜਾਇਦਾਦ ਕਿਵੇਂ ਬਣਾ ਸਕਦੀ ਹੈ? ਇਹ ਗੱਲ ਹਜਮ ਨਹੀਂ ਹੋ ਰਹੀ। ਕੁਛ ਕੁ ਸਾਲਾਂ 'ਚ ਐਂਬੂਲੈਂਸ ਵਾਲਾ ਨੇ ਚਿੱਟੇ ਢੋਣ ਨੂੰ ਪੱਟਿਆ ਸੀ ਕਿਸੇ ਅਫਸਰ ਦੇ ਕਹਿਣ ਤੇ, ਸਿੱਧੀ ਨਹੀਂ ਡਾਇਰੈਕਟ ਮਿਲੀ ਸੀ ਉਹਨੂੰ, ਉਹ ਕੁੜੀ ਦਾ ਘਰ ਪੱਟਿਆ ਸੀ। ਉਹ ਕੁੜੀ ਵੀ ਸੱਚੀ ਰੋਂਦੀ ਆ, ਝੂਠੀ ਨਹੀਂ। ਤੇ ਮੀਡੀਆ, ਕੁਛ ਕੁ ਮੀਡੀਆ ਅਫਸਰਾਂ ਦੇ ਕਹਿਣ ਤੇ, ਵੱਡੇ ਅਫਸਰਾਂ ਦੇ ਕਹਿਣ ਤੇ ਕੇਸ ਨੂੰ ਦੂਜੇ ਪਾਸੇ ਘੁਮਾ ਰਿਹਾ ਹੈ। ਸੋ ਇਹਦੀ ਪੂਰੀ ਜਾਣਕਾਰੀ ਹੋਵੇ, ਇਹਦਾ ਪੂਰਾ ਬਾਇਓਡਾਟਾ ਇਹਦੇ ਬਿਠਾ ਕੇ ਇਹਦੇ ਆਰਓ ਲਾਇਆ ਜਾਵੇ। ਨਹੀਂ ਲੱਗਦਾ ਸਾਡੇ ਮੂਹਰੇ ਕਰੋ, ਗੁਰੂ ਦੇ ਸਿੰਘਾਂ ਮੂਹਰੇ ਕਰੋ, ਆਪ ਬੈਠੋ ਬਰੋਬਰ, ਦੇਖਿਓ ਅੱਧੇ ਪੰਜਾਬ ਦੇ ਕਰਪਟ ਕਾਲੇ ਅਫਸਰ, ਕਾਲੀਆਂ ਭੇਡਾਂ ਜੇ ਨਾ ਵਿੱਚ ਸ਼ਾਮਲ ਹੋਏ ਤੇ ਪੰਜਾਬ ਦੇ ਅੱਧੇ ਬਲੈਕੀਏ। 17 ਗ੍ਰਾਮ ਤਾਂ ਕੁੱਲ ਕੁਛ ਹੀ ਸੀ, ਐਦੂੰ ਪਹਿਲਾਂ ਇਹ ਕੱਢਿਆ ਹੀ ਸੀ, 1.5 ਕਿਲੋ ਚਿੱਟਾ ਲੈ ਕੇ ਆਈ ਸੀ ਅਬੋਹਰ ਤੋਂ। ਇਹਦੀਆਂ ਕਾਲ ਡਿਟੇਲਾਂ ਕੱਢੋ। ਜਿਸ ਅਫਸਰ ਨੂੰ ਇਹ ਕਹਿੰਦੀ ਸੀ ਮੇਰੀ ਉਸ ਐਸਐਸਪੀ ਨਾਲ ਗੱਲ ਕਰਾਓ, ਉਹਦਾ ਨਾਂ ਪਬਲਿਕ ਡੋਮੇਨ ਛੱਡੋ ਜਾਂ ਉਹਦੀ ਇਨਕੁਆਇਰੀ ਕਰੋ, ਉਹਨੂੰ ਨਾਲ ਪਰਚਿਆਂ 'ਚ ਪਾਓ, ਜੇ ਤੁਸੀਂ ਸੱਚੀ ਨਸ਼ਿਆਂ ਵਿਰੁੱਧ ਯੁੱਧ ਚਲਾਇਆ। ਬਟ ਜੇਕਰ ਤੁਸੀਂ ਇਸੇ ਤੇ ਜਾਂ ਇਹਦੇ ਘਰ ਵਾਲੇ ਦੇ ਗੁੱਥਮ ਗੁੱਥਾ ਕਰਕੇ ਪਰਚਾ ਪਾ ਕੇ ਤੋਰਤਾ, ਤਾਂ ਤੁਹਾਡੀ ਮਨਸਾ ਸਾਫ਼ ਜ਼ਾਹਰ ਹੋ ਜੂ ਵੀ ਤੁਸੀਂ ਡਰਾਮੇ ਕਰ ਰਹੇ ਹੋ। ਸਾਫ਼ ਜਿਹੀ ਗੱਲ ਹੈ। ਇੱਕ ਕੱਲ੍ਹ ਫੜਿਆ ਗਿਆ ਹੈ, ਬਾਅਦ 3 ਤਰੀਕ ਨੂੰ ਫੜਿਆ ਗਿਆ ਸਿਪਾਹੀ। ਉਹ ਤਾਂ ਚੱਲ ਖਾਣ ਪੀਣ ਵਾਲਾ ਸੀ, ਗੱਲ ਕਰ ਲੈ ਕੇ ਆਇਆ ਸੀ ਵਿਚਾਰਾ ਬੋਹਾ ਤੋਂ, ਸਾਡੇ ਇੱਧਰਲੇ ਏਰੀਏ ਦਾ ਸੀ, ਹਨਾ। ਇੱਕ ਚੰਡੀਗੜ੍ਹ ਵਰਦੀ ਵਾਲਾ ਫੜਿਆ ਗਿਆ। ਇਹ ਜਾਂਦੀ ਸੀ ਥਾਰ 'ਚ, ਇੱਥੋਂ ਸਿੱਧੀ ਚਿੱਟਾ ਲੈ ਕੇ ਆਉਂਦੀ ਸੀ, ਵਰਦੀ ਦਾ ਰੋਹਬ ਮਾਰਦੀ ਸੀ। ਇੱਕ ਦਿਨ, 4 ਦਿਨ ਪਹਿਲਾਂ ਵੀ ਫੜੀ ਗਈ ਸੀ, ਉੱਥੇ ਇਹਨੇ ਗੱਡੀ ਨੀ ਤਲਾਸ਼ੀ ਹੋਣ ਦਿੱਤੀ, ਉਹ ਵਿਚਾਰੇ ਆਮ ਸੀਗੇ, ਪੀਸੀਆਰ ਵਾਲੇ ਡਰ ਗਏ। ਇੱਕ ਕਾਂਸਟੇਬਲ ਦਾ ਐਸਐਸਪੀ ਦੇ ਕਮਰਿਆਂ 'ਚ ਕੀ ਕੰਮ? ਐਡਾ ਵੱਡਾ ਜੀਐਮ ਹੋ ਗਿਆ, ਜਾਂ ਜਿਵੇਂ ਮੁੱਖ ਮੰਤਰੀ ਦੇ ਕਮਰੇ 'ਚ ਪਿੰਡ ਦਾ ਸਰਪੰਚ ਨਹੀਂ, ਮਿੰਨ ਦੇ ਮੈਂਬਰ ਜਾਵੇ ਰੋਜ਼, ਕੋਈ ਏਐਸਆਈ ਨਹੀਂ, ਕੋਈ ਐਸਐਚਓ ਨਹੀਂ ਵਿੱਚ, ਕੋਈ ਸਬ ਇੰਸਪੈਕਟਰ ਨਹੀਂ, ਕੋਈ ਇੰਸਪੈਕਟਰ ਨਹੀਂ, ਕੋਈ ਸੀਨੀਅਰ ਹੌਲਦਾਰ ਨਹੀਂ, ਸਿੱਧੀ ਕਾਂਸਟੇਬਲ ਕਿਵੇਂ ਜਾ ਸਕਦੀ ਹੈ ਕੇਸ ਲੈ ਕੇ? ਅਸੀਂ ਇਹ ਕੇਸ ਹੱਲ ਕਰਤਾ। ਸੋ ਭਾਈ, ਪੂਰੀ ਤਹਿ ਨਾਲ ਜਾਂਚ ਕਰੋ ਜੇਕਰ ਤੁਸੀਂ ਅਸਲ 'ਚ ਕੰਮ ਕਰਨਾ ਚਾਹੁੰਦੇ ਹੋ। ਜੇ ਤੁਸੀਂ ਦਿਖਾਵਾ ਕਰਨਾ ਚਾਹੁੰਦੇ ਹੋ, ਗੋਂਗਲੂਆਂ ਤੋਂ ਮਿੱਟੀ ਝਾੜਨੀ ਹੈ ਤਾਂ ਝਾੜੀ ਜਾਓ। ਨਸ਼ਾ ਸ਼ਰੇਆਮ ਵਿਕੀ ਜਾਂਦਾ, ਜਿੰਨਾ ਮਰਜ਼ੀ ਲੈ ਲਓ। ਮਾਨਸਾ ਅੱਜ ਆ ਜਾਓ, ਮੈਂ ਦਵਾਊਂਗਾ। ਅੱਜ ਆ ਜਾਓ, ਮੈਂ ਦਵਾਊਂਗਾ।
ਜਿੰਨਾ ਮਰਜ਼ੀ ਲੈ ਲਓ, ਦਿਖਾਵਾ ਨਾ ਕਰੋ। ਆਹੀ ਐਸੇ ਕੁੜੀ ਰਾਹੀਂ ਜਿਹੜੀ ਆ ਥਾਰ ਵਾਲੀ ਇੱਕ ਦਿਹਾੜੀਦਾਰ ਪਰਿਵਾਰ ਚ ਉੱਠ ਕੇ ਅਰਬਾਂ ਖਰਬਾਂ ਦੀ ਜਾਇਦਾਦ ਕਿੱਥੋਂ ਬਣਾ ਲਈ ਇਹਨੇ? ਇਹਨੇ ਬਣਾਈ ਹੈ, ਇਹਨੇ ਤਾਂ 20% ਹੀ ਬਣਾਈ ਹੈ, ਇਹਦੇ ਉਤਲੇ ਆਕਾਵਾਂ ਨੇ ਕਰੋੜਾਂ ਦੀ ਬਣਾਈ ਹੈ, ਅਰਬਾਂ ਖਰਬਾਂ ਦੀ ਬਣਾਈ ਹੈ। ਦੋ ਦੋ ਅਫਸਰਾਂ ਦੇ ਸਿੱਧਮ ਸਿੱਧੇ ਨਾਂ ਰਹੇ ਨੇ ਬਠਿੰਡੇ ਵਾਲੇ ਤੇ ਮਾਨਸਾ ਵਾਲਿਆਂ ਦੇ, ਜੇ ਜਾਂਚ ਕਰੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰ ਦਿਓ ਬਾਈ ਦੱਬ ਕੇ, ਤਾਂ ਕਿ ਇਹ ਭਗਵੰਤ ਮਾਨ ਤੱਕ ਪੁੱਜ ਜਾਏ, ਉਹਦੇ ਅੱਖਾਂ ਖੋਲਣ, ਉਹਦੀਆਂ ਕੰਨ ਖੋਲਣ, ਪਤਾ ਲੱਗੇ ਵੀ ਆਹ ਕੰਮ ਹੈ, ਐਂ ਕਰੋ, ਬਚਾਓ ਨਾ। ਵੱਡੀਆਂ ਕਾਲੀਆਂ ਭੇਡਾਂ ਬਚਣ ਨਾ, ਫੇਰ ਤਾਂ ਸਵਾਦ ਹੈ, ਫੇਰ ਤਾਂ ਅਸੀਂ ਮੰਨੀਏ ਵੀ ਤੁਸੀਂ ਨਸ਼ੇ ਵਿਰੁੱਧ ਕੰਮ ਕਰ ਰਹੇ ਹੋ। ਨਹੀਂ ਤਾਂ ਫਿਰ ਭਾਈ ਦਿਖਾਵੇ ਹੈ, ਕਰਨਾ ਕਰੀ ਜਾਓ, ਉਦੋਂ ਤੱਕ ਤੁਹਾਡੇ ਤਕੜਾ ਤਾਂ ਅਸੀਂ ਕਰ ਰਹੇ ਸੀ।
ਜੀ ਉਹਦਾ ਬਈ।
ਹੋਰ।